ਸਿਕਾਲੀ ਮੈਂ ਐਸਸੀ ਮਨਨ ਸਿੰਘ ਜੰਡੀ ਚੌਕੀ ਜਰ ਜੱਜੋਂ ਥਾਣਾ ਚੱਬੇਵਾਲ ਜਿਲ੍ਹਾ ਹੁਸ਼ਿਆਰਪੁਰ ਅੱਜ ਸਵੇਰ ਦੇ ਵੇਲੇ ਇੱਕ ਇੱਥੇ ਹਾਦਸਾ ਹੋ ਗਿਆ ਉੱਪਰ ਹੁਮਾਚਾਲ ਵਾਲੀ ਸਾਈਡ ਤੋਂ ਇੱਕ ਟਰਾਲਾ ਆ ਰਿਹਾ ਸੀਗਾ ਘੋੜਾ ਟਰਾਲਾ ਜਿਹਦੀ ਬ੍ਰੇਕ ਫੇਲ ਹੋਣ ਕਾਰਨ ਉਹ ਦੇ ਕਾਬੂ ਤੋਂ ਬਾਹਰ ਹੋ ਗਿਆ ਤੇ ਉਹ ਫਿਰ ਇਸ ਘਰ ਦਾ ਗੇਟ ਤੋੜ ਕੇ ਇਸ ਘਰ ਦੇ ਅੰਦਰ ਵੜ ਕੇ ਤੇ ਨਾਲ ਇਹ ਇਸ ਘਰ ਪਿਛਲੇ ਨੂੰ ਨੁਕਸਾਨਿਆ ਇਹ ਹੈਗਾ ਘਰ ਪਹਿਲਾ ਜਿਹੜਾ ਹੈਗਾ ਇਹ ਸੱਤ ਮੈਂਬਰ ਪੰਚਾਇਤ ਹੈਗੇ ਜੀ ਆਪਣੇ ਰਤਨ ਸਿੰਘ ਜੀ ਤੇ ਦੂਸਰਾ ਜਿਹੜਾ ਹੈਗਾ ਹੈ ਜੀ ਇਹ ਬਲਦੇਵ ਸਿੰਘ ਜੀ ਦਾ ਘਰ ਹੈਗਾ ਆ ਤੇ ਇੱਕ ਮੋਟਰਸਾਈਕਲ ਆ ਰਾਘੀਰ ਦਾ ਉਹ ਉਹ ਵੀ ਨੁਕਸਾਨਿਆ ਗਿਆ ਹੈਗਾ ਨੁਕਸਾਨ ਕਿੰਨਾ ਕੁ ਹੋਇਆ ਇਸ ਦੀ ਹਜੇ ਹੁਣ ਇਨੀਸ਼ੀਅਲ ਸਟੇਜ ਤੇ ਆਪਾਂ ਲਿਸਨਰਸ ਬਣਾਣਗੇ ਜੀ ਤੇ ਬਾਕੀ ਵੱਡੀ ਗੱਲ ਇਹ ਹੋਈ ਆ ਵੀ ਇੱਥੇ ਜਾਨ ਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ ਜੀ ਜਾਨੀ ਨਕਸਾ ਤੋਂ ਬਚ ਗਏ ਟਰਾਲਾ ਅਸੀਂ ਬਾਹਰ ਕੱਢ ਕੇ ਐਂਬੂਲੈਂਸ ਵਗਾ ਕੇ ਡਰਾਈਵਰ ਨੂੰ ਵੀ ਐਡਮਿਟ ਕਰਾ ਦਿੱਤਾ ਹੈ ਜੀ ਤੇ ਬਾਕੀ ਹੁਣ ਇਸ ਤੋਂ ਬਾਅਦ ਜਿੱਦਾਂ ਸੀਨੀਅਰ ਅਫਸਰਾਂ ਦਾ ਹੁਕਮ ਹੋਊਗਾ ਉਸ ਦੇ ਹਿਸਾਬ ਨਾਲ ਬੰਦ ਦੀ ਕਾਰਵਾਈ ਕੀਤੀ ਜਾਏ ਜੈ